ਇਨਕਲਾਬ ਦਾ ਮਤਲਬ ਇਹ ਸੀਗਾ ਕਿ ਹੂਰ ਕਾਲੇ ਕਾਨੂੰਨਾਂ ਦੇ ਖੇਤ ਲੋਕਾਂ ਨੂੰ ਗ੍ਰਿਫਤਾਰ ਕਰਕੇ ਤੇ ਹਜ਼ਾਰਾਂ ਕਿਲੋਮੀਟਰ ਦੂਰ ਭੇਜ ਦੇਣਾ ਵਾਸਤਵਿਕ ਇਨਕਲਾਬ ਦਾ ਮਤਲਬ ਇਹ ਸੀਗਾ ਕਿ ਤੁਹਾਡੇ ਧਰਤੀ ਤੇ ਪੰਜਾਬ ਦੇ ਵਿੱਚ ਹਰਿਆਣੇ ਦੀ ਪੁਲਿਸ ਵੜ ਕੇ ਤੁਹਾਡੇ ਨੌਜਵਾਨਾਂ ਨੂੰ ਬੋਰੀਆਂ ਚ ਚੱਕ ਕੇ ਪਾ ਕੇ ਲੈ ਜਾਣ ਹਰਿਆਣੇ ਤੇ ਮਾਰ ਦੇਣ ਤੇ ਉਹਨਾਂ ਨੂੰ ਜ਼ਖਮੀ ਕਰ ਦੇਣ ਜਾਂ ਸਾਡੀ ਧਰਤੀ ਜਾਣ ਕੇ ਵੜ ਕੇ ਸਾਡੇ 250 ਕਿਸਾਨਾਂ ਨੂੰ ਫੱਟੜ ਕਰ ਦੇਣ ਟਰੈਕਟਰ ਟਰਾਲੀਆਂ ਭੰਨ ਦੇਣ ਤੁਹਾਡੇ ਨਿਸ਼ਾਨ ਸਾਹਿਬ ਨੂੰ ਪੈੜਾਂ ਥੱਲੇ ਕੁਚਲਣ ਤੇ ਕਿਸਾਨੀ ਝੰਡਿਆਂ ਨੂੰ ਉੱਪਰ ਦੇ ਕੁਚਲਣ ਇਹ ਇਨਕਲਾਬ ਲੈਣਾ ਤੋਂ ਬੰਨਵਾ ਚ ਇੱਕ ਗੈਰ ਸਿੱਖ ਚੰਗਾਵਾ ਕੁਮਰ ਵਿਜੇ ਪ੍ਰਤਾਪ ਸਿੰਘ ਘਟੋਗੜ ਬੇਅਦਬੀ ਦੇ ਵਾਸਤੇ ਤਾਂ ਬੋਲ ਰਿਹਾ ਹੈ ਕਾਵਾ 99 ਨੂੰ ਤਾਲੇ ਲਾਈ ਬੈਠੇ ਉਹਨਾਂ ਨੂੰ ਕਾਂਗਰਸ ਵਿੱਚ ਰਹਿ ਕੇ ਆ ਗੱਲਾਂ ਜਿਹੜੀਆਂ ਕਰਨੀਆਂ ਸੁਖਾਲੀਆਂ ਨਹੀਂ ਜੀਆਂ ਉਹ ਜਦੋਂ ਮਰਜੀ ਮੈਨੂੰ ਕੱਢ ਦੇਣਗੇ ਉਸ ਤੋਂ ਮੈਂ ਯਾਦ ਰੱਖਣਾ ਇਹ ਗੱਲ ਜਿਸ ਦੌਰ ਵਿੱਚ ਆਪ ਕਦਮ ਰੱਖ ਰਹੇ ਆ ਆਪਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਹੜੇ ਘਰ ਵਿੱਚ ਸ਼ੁਭਕਰਨ ਵਾੜਾ ਵੀ ਤੀਰਾ ਹੋਣਾ ਵਾ ਤੇ ਕਿਹੜੇ ਘਰ ਦੇ ਵਿੱਚ ਭਾਈ ਅਮਰਿਤਪਾਲ ਵਾਲਾ ਵਤੀਰਾ ਹੋਣਾ ਤੁਹਾਨੂੰ ਕਿਸੇ ਨੂੰ ਲੈ ਦੀਪ ਸਿੱਧੂ ਦੇ ਵਿਚਾਰੇ ਦੇ ਇਤਾਂ ਹੀ ਲਾਉਂਦੇ ਰਿਹਾ ਐਵੇਂ ਏਜੰਸੀਆ ਦਾ ਉਹਨੇ ਜਾਨ ਗਵਾ ਲਈ ਵਿਚਾਰੇ ਹੋਰ ਉਸ ਤੋਂ ਬਾਅਦ ਇਹ ਅਸੀਂ ਦੇਸ਼ ਦੀ ਸਰਕਾਰ ਨੇ ਸਵੀਕਾਰ ਕੀਤਾ ਕਿ ਟਾਡਾ ਐਨ ਐਸ ਐ ਸਾਰੇ ਬਲੈਕ ਲਾਜ਼ ਨੇ ਅਸੀਂ ਇਹਨਾਂ ਨੂੰ ਵਾਪਸ ਹੈ ਰਿਪੀਲ ਹੋਏ ਨੇ ਪਾਰਲੀਮੈਂਟ ਦੇ ਵਿੱਚ ਤੇ ਆ ਹੋਣਗੇ 100 200 300 ਮੀਟਰ ਜਲਿਆਂਵਾਲਾ ਬਾਗ ਜਿਹੜਾ ਨਾ ਇੱਕ ਚਿੰਨ ਮੰਨਿਆ ਗਿਆ ਤਸ਼ੱਦਦ ਦਾ ਅੰਗਰੇਜ਼ਾਂ ਦੇ ਰਾਜ ਵਿੱਚ ਜਨਰਲ ਡਾਇਰ ਨੇ ਕਿਸ ਤਰ੍ਹਾਂ ਨਾਲ ਨਿਹੱਤੇ ਲੋਕਾਂ ਦੇ ਉੱਤੇ ਗੋਲੀਆਂ ਚਲਾ ਕੇ ਕਿੰਨੇ ਬੰਦੇ ਮਾਰਦੇ ਤੁਹਾਨੂੰ ਸਾਰਿਆਂ ਨੂੰ ਇਤਿਹਾਸ ਦਾ ਪਤਾ ਵਾ ਉਹ ਸਾਰਾ ਕੁਝ ਉਦੋਂ ਅੰਗਰੇਜ਼ਾਂ ਨੇ 1919 ਦੇ ਵਿੱਚ ਜਦੋਂ ਸਾਾਕਾ ਵਰਤਿਆ ਵਾ ਉਹ ਇੱਕ ਰੋਲਟ ਐਕਟ ਪਨਾ ਸੀ ਬ੍ਰਿਟਿਸ਼ ਪਾਰਲੀਮੈਂਟ ਨੇ ਉਸ ਐਕਟ ਵਿੱਚ ਵੀ ਇਹੀ ਕਾਨੂੰਨ ਸੀ ਜਿਹਦਾ ਐਨਐਸਏ ਵਿੱਚ ਉਨੇ ਮੈਸੇ ਵਿੱਚ ਨੋਰਮਲ ਕੋਰਸ ਵਿੱਚ ਤੁਸੀਂ ਨਾ ਕਿਤੇ ਜਾ ਸਕਦੇ ਹੋ ਨਾ ਕੋਈ ਬੀਲ ਅਪਲਾਈ ਕਰ ਸਕਦੇ ਨਾ ਕੋਈ ਵਕੀਲ ਕਰ ਸਕਦੇ ਹੋ ਇੱਕ ਸਰਕਾਰ ਦਾ ਮਨਜ਼ੂਰਸ਼ੁਦਾ ਐਡਵਾਈਜ਼ਰੀ ਬੋਰਡ ਹੁੰਦਾ ਹੈ ਰਿਟਾਇਰਡ ਜੱਜਸ ਦਾ ਸਾਡੇ ਵੇਲੇ ਜਦੋਂ ਮੇਰੇ ਪਿਤਾ ਜੀ ਸੀ ਮੈਂ ਉਹਨਾਂ ਕੇਸਾਂ ਨੂੰ ਖੁਦ ਲੜਿਆ ਨਾਲ ਹੋ ਕੇ ਤਿੰਨ ਰਿਟਾਇਰਡ ਜੱਜਸ ਮਾਫ ਕਰਨਾ ਚੰਗਾ ਨਹੀਂ ਲੱਗਦਾ ਜਿਹੜੇ ਬਿਲਕੁਲ ਰੱਦੀ ਜਿਹੜੇ ਰਿਜੈਕਟਡ ਹੁੰਦੇ ਜਿਨ੍ਹਾਂ ਨੇ ਸਿਰਫ ਰਿਟਾਇਰਮੈਂਟ ਤੋਂ ਬਾਅਦ ਕੁਝ ਟੁਕੜਿਆਂ ਦੇ ਉੱਤੇ ਪੜਨਾ ਉਹਦਾਂ ਦੇ ਜੱਜ ਲੱਭ ਜਾਂਦੇ ਨੇ ਅੱਜ ਵੀ ਲੱਭਦੇ ਨੇ ਸਾਰੇ ਉਹਨਾਂ ਦਾ ਐਡਵਾਈਸ ਰਿਪੋਰਟ ਬਣਾ ਦਿੱਤਾ। ਔਰ ਐਨਐਸਏ ਦਾ ਪੀਰੀਅਡ 1 ਸਾਲ ਦੀ ਡਿਟੈਂਸ਼ਨ ਹੈ। ਉਹ 1 ਸਾਲ ਐਡਵਾਈਸ ਰਿਪੋਰਟ ਤਰੀਕਾ ਪਾ ਕੇ ਘੱਟ ਦਿੰਦਾ। ਮੈਨੂੰ ਹੁਣ ਪਤਾ ਨਹੀਂ ਸਾਹਿਬ ਤਰਸੇਮ ਸਿੰਘ ਜੀ ਬੈਠੇ ਮੈਂ ਇਹਨਾਂ ਨੂੰ ਪੁੱਛਿਆ ਵੀ ਸਿੱਖਦੇ ਨਾ। ਉਹ ਤਰੀਕਾ ਪਾਈ ਜਾਂਦਾ ਸੁਣੀ ਜਾਂਦਾ ਸੁਣੀ ਜਾਂਦਾ ਕਿਉਂਕਿ ਜਾਂ ਐਨਐਸਏ ਦੀ ਜਿਹੜਾ ਐਡਵਾਈਸ ਰਿਪੋਰਟ ਆ ਉਹ ਤੁਹਾਡੀ ਅਪੀਲ ਰਿਜੈਕਟ ਕਰੇ। ਫਿਰ ਤੁਸੀਂ ਟੈਕਨੀਕਲੀ ਕਿਸੇ ਹਾਈ ਕੋਰਟ ਸੁਪਰੀਮ ਕੋਰਟ ਜਾ ਸਕਦੇ। ਉਹ ਰਿਜੈਕਟ ਵੀ ਨਹੀਂ ਕਰਦੇ ਪਰਵਾਹ ਵੀ ਨਹੀਂ ਕਰਦੇ ਤੇ ਕੁਛ ਨਹੀਂ ਫੈਸਲਾ ਦਿੰਦੇ ਤੇ ਸਾਲ ਉੱਤੇ ਪਾ ਦਿੰਦੇ ਨੇ। ਇਹ ਪਹਿਲੀ ਗੱਲ ਤਾਂ ਇਹ ਇਖੋਂ ਦੇ ਇਸ ਦੇਸ਼ ਦੇ ਰਿਟਾਇਰਡ ਜੱਜਸ ਦਾ ਵਿਵਹਾਰ ਤੇ ਵਤੀਰਾ ਵਾ ਆਪਣੇ ਕਾਨੂੰਨ ਆਪਣੇ ਦੇਸ਼ ਦੇ ਸੰਵਿਧਾਨ ਦੇ ਮੁਤਬਕ ਫਿਰ ਜਦੋਂ ਅੰਗਰੇਜ਼ਾਂ ਨੇ 1919 ਲਾਤਾ ਸਾਰੇ ਦੇਸ਼ ਮੈਂ ਕਹਿੰਦਾ ਇਹਨਾਂ ਨਾਲ ਉਹ ਅੰਗਰੇਜ਼ ਸਿੰਘ ਸੀ ਉਹਨਾਂ 1922 ਵਿੱਚ ਉਹ ਐਕਟ 리ਪੀਲ ਕਰ ਦਿੱਤਾ ਵਾਪਸ ਲੈ ਲਿਆ ਕਿ ਅਸੀਂ ਗਲਤ ਕੰਮ ਕੀਤਾ ਸੀਗਾ ਅਸੀਂ ਐਕਟ ਵਿਦਡਰੋ ਕਰਦੇ ਹਾਂ ਤੇ ਜਿਹੜੇ ਜਿੰਨੇ ਫੜੇ ਹੋਏ ਸੀ ਉਸ ਕਾਨੂੰਨ ਦੇ ਵਿੱਚ ਉਹ ਸਾਰੇ ਛੱਡ ਦਿੱਤੇ ਤੇ ਸਾਡੀ ਜਿਹਨੂੰ ਕਹਿੰਦੇ ਅਸੀਂ ਆਪਣੀ ਸਰਕਾਰ ਜੀ ਅਸੀਂ ਆਪਣੀ ਧਰਤੀ ਜੀ ਸਾਡਾ ਆਪਣਾ ਦੇਸ਼ ਜੀ ਤੁਸੀਂ ਮੈਨੂੰ ਦੱਸੋ ਕਿ ਕਿੱਥੋਂ ਦਾ ਕਾਨੂੰਨ ਆ ਕਿ ਇੱਕ ਇੱਕ ਵਿਅਕਤੀ ਤੇ ਕੁਝ ਉਹਦੇ ਸਾਥੀ ਇੱਕ ਧਰਮ ਦਾ ਪ੍ਰਚਾਰ ਕਰਦੇ ਹੋਣ ਜਿੱਦਾਂ ਇਥੋਂ ਪਹਿਲਾਂ ਬੋਲਿਆ ਗਿਆ ਸਟੇਜ ਤੋਂ ਨਸ਼ੇ ਦੇ ਖਿਲਾਫ ਕੈਂਪੇਨ ਕਰਦੇ ਹੋਣ ਜਿੰਨਾ ਮੈਂ ਉਹਨਾਂ ਨੂੰ ਦੇਖਿਆ ਪੜਿਆ ਸੁਣਿਆ ਉਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਸੀ ਕਿ ਜਿਹਦੇ ਵਿੱਚ ਐਨਐਸਏ ਲਾਗੂ ਹੋਣ ਦਾ ਬਣਦਾ ਸੀ ਉਹ ਠੀਕ ਹੈ ਜਿਹੜਾ ਅਜਨਾਲੇ ਮੈਕਸਮਮ ਇੱਕ ਝਗੜਾ ਹੋਇਆ ਉੱਥੇ ਪਲੇ ਸਟੇਸ਼ਨ ਦੇ ਅੰਦਰ ਤੁਸੀਂ ਉਹਨਾਂ ਨੂੰ ਤੁਹਾਡੇ ਕੋਲ ਤੁਹਾਡਾ ਆਪਣਾ ਸੰਵਿਧਾਨ ਇੰਨਾ ਕਮਜ਼ੋਰ ਆ ਕਿ ਅਸੀਂ ਉਹਨਾਂ ਨੂੰ ਇੱਥੇ ਟ੍ਰਾਇਲ ਨਹੀਂ ਕਰ ਸਕਕੇ ਅੰਮ੍ਰਿਤਸਰ ਵਿੱਚ ਅੰਮ੍ਰਿਤਸਰ ਦੀ ਜੇਲ੍ਹ 'ਚ ਨਹੀਂ ਰੱਖ ਸਕਕੇ ਤੁਸੀਂ 307 ਲਾ ਦਿਓ 452 ਲਾ ਦਿਓ ਜੋ ਤੁਹਾਡੇ ਕੋਲ ਧਰਾਵਾ ਹੈਗੇ ਨਾ ਦਿਓ ਪਰ ਨਹੀਂ ਉਹਨਾਂ ਨੂੰ ਚੱਕ ਕੇ ਐਨਐਸਏ ਲਾ ਕੇ ਤੇ ਕਿੱਥੇ ਲੈ ਕੇ ਗਏ ਨੇ ਅਸਾਮ ਅਸਾਮ ਸਭ ਤੋਂ ਕੱਟ ਸਿੱਖਵਾਦੀ ਆ ਮੈਨੂੰ ਕਿਸੇ ਮਿੱਤਰ ਨੇ ਹੁਣੇ 2011 ਦੀ ਸੈਂਸਸ ਰਿਪੋਰਟ ਭੇਜੀ ਆ ਮਰਦਮਸ਼ੁਮਾਰੀ ਦੀ ਉਹਦੇ ਚ ਅਸਾਮ ਦੇ ਵਿੱਚ ਕੁੱਲ ਆਬਾਦੀ ਤਕਰੀਬਨ 3 ਕਰੋੜ 12 ਲੱਖ ਗਿਣੀ ਗਈ ਸੀ। ਉਹਦੇ ਚ ਸਿਰਫ 20 ਹਜ਼ਾਰ ਤੇ 600 ਵਿਅਕਤੀ ਸਿੱਖ ਅਸਾਮ ਚ ਰਹਿੰਦੇ। ਮਤਲਬ 1% ਦੀ 0.7 0.07 ਪਰਸੈਂਟ ਜਿਹੜੇ ਸਿੱਖ ਕਿ ਉੱਥੇ ਲੱਭ ਕੇ ਲੈ ਕੇ ਗਏ ਕਿ ਉੱਥੇ ਰੱਖੋ ਜਿੱਥੇ ਕਿ ਪਿੱਛੇ ਕੋ ਮੁਲਾਕਾਤ ਨਾ ਕਰ ਸਕਿਓ, ਮਦਦ ਨਾ ਕਰ ਸਕਿਓ, ਆਵਾਜ਼ ਨਾ ਉਠਾ ਸਕਿਓ ਐਨੀ ਦੂਰ ਲੈ ਕੇ ਗਏ ਉੱਥੇ। ਔਰ ਇਹ ਜਿਹੜਾ ਬਤੀਰਾ ਹੈ ਇਹ ਮਾਫ਼ ਕਰਨਾ ਇਹ ਸਾਰਾ ਕੁਝ ਦਿੱਲੀ ਦੇ ਇਸ਼ਾਰੇ ਦੇ ਉੱਤੇ ਹੋਇਆ ਵਾ ਮੈਂ ਆਪ ਕੇਚਰੀਵਾਲ ਨੂੰ ਸੁਣਾ ਤੁਸੀਂ ਵੀ ਸ਼ਾਇਦ ਸੋਸ਼ਲ ਮੀਡੀਆ ਤੋਂ ਸੁਣਾ ਹੋਵੇ ਕਿ ਜਦੋਂ ਭਾਈ ਮਨੋਪਾਲ ਸਿੰਘ ਤੇ ਦੂਜਿਆਂ ਦੀ ਗ੍ਰਿਫਤਾਰੀ ਕੀਤੀ ਆ ਕੇਂਦਰ ਨੇ ਹਮਾਰਾ ਸਾਥ ਮੰਗਾ ਨਹੀਂ ਹਮਨੇ ਕੇਂਦਰ ਦਾ ਸਾਥ ਮੰਗਾ ਉਹਨਾਂ ਨੇ ਸਾਥ ਦਿਆ ਅਗਰ ਉਹ ਦਿੱਲੀ ਵਿੱਚ ਵੀ ਹਮ ਉਹਨੂੰ ਬੋਲਤੇ ਕਿ ਆਪ ਦਿੱਲੀ ਵਿੱਚ ਵੀ ਮੰਗੋਗੇ ਹਮ ਦਿੱਲੀ ਵਿੱਚ ਵੀ ਆਪਕਾ ਸਾਥ ਦੇਂਗੇ ਆ ਜਿਹੜਾ ਇਨਕਲਾਬੀ ਵੱਡਾ ਲੀਡਰ ਇਸ ਦੇਸ਼ ਦਾ ਨਿਕਲ ਕੇ ਆਇਆ ਹੁਣ ਕੀ ਇਨਕਲਾਬ ਦਾ ਮਤਲਬ ਇਹ ਸੀਗਾ ਕਿ ਹੋਰ ਕਾਲੇ ਕਾਨੂੰਨਾਂ ਦੇ تحت ਲੋਕਾਂ ਨੂੰ ਗ੍ਰਿਫਤਾਰ ਕਰਕੇ ਤੇ ਹਜ਼ਾਰਾਂ ਕਿਲੋਮੀਟਰ ਤੋਂ ਭੇਜ ਦੇਣਾ ਵਾ ਕੀ ਕਾਲੇ ਕਾਨੂੰਨਾਂ ਦਾ ਸੌਰੀ ਇਨਕਲਾਬ ਦਾ ਮਤਲਬ ਇਹ ਸੀਗਾ ਕਿ ਤੁਹਾਡੇ ਧਰਤੀ ਤੇ ਪੰਜਾਬ ਦੇ ਵਿੱਚ ਹਰਿਆਣੇ ਦੀ ਪੁਲਿਸ ਵੜ ਕੇ ਤੁਹਾਡੇ ਨੌਜਵਾਨਾਂ ਨੂੰ ਗੋਰੀਆਂ 'ਚ ਚੱਕ ਕੇ ਪਾ ਕੇ ਲੈ ਜਾਣ ਹਰਿਆਣੇ ਤੇ ਮਾਰ ਦੇਣ ਜਾਂ ਉਹਨਾਂ ਨੂੰ ਜ਼ਖਮੀ ਕਰ ਦੇਣ ਜਾਂ ਸਾਡੀ ਧਰਤੀ ਜਾਣ ਕੇ ਵੜ ਕੇ ਸਾਡੇ 250 ਕਿਸਾਨਾਂ ਨੂੰ ਫੱਟੜ ਕਰ ਦੇਣ ਟਰੈਕਟਰ ਟਰਾਲੀਆਂ ਭੰਨ ਦੇਣ ਤੁਹਾਡੇ ਨਿਸ਼ਾਨ ਸਾਹਿਬ ਨੂੰ ਪੈਰਾ ਥੱਲੇ ਕੁਚਲਣ ਤੇ ਕਿਸਾਨੀ ਛੰਡਿਆਂ ਨੂੰ ਥੱਲੇ ਕੁਚਲਣ ਕੀ ਇਹ ਇਨਕਲਾਬ ਲਿਆਉਣਾ ਚਾਹੁੰਦੇ ਸੀ ਤੁਸੀਂ मूक दर्शक बन के बैठे हुए भगवानी सारे बानवे आप चुन के भेजिए मैं कहना यार बानवे चो गैर सिख चंगा वा कुवर विजय प्रताप सिंह घटो घट बेअबी बोल रहा है कानवे मूह नाई बैठे हुए ना कोई चंगा ना कोई माड़ा भावें इन्हू दरड़ दो भाव चपेड़ा मार लो भाव यह कुट खा लैन ना कोई चंगा ना को माड़ा इन्ना कुछ होन कि कुछ होमृत अमृतपाल खालसा एन एस ए कि कुछ लग्या ਉਈ ਬੋਲ ਨੂੰ ਤਿਆਰ ਨਹੀਂ ਕਰ ਫਿਰ ਵੀ ਕਹੀ ਜਾਂਦੇ ਅਸੀਂ ਇਨਕਲਾਬੀਆਂ ਜਿਸ ਸ਼ਹੀਦ ਭਗਤ ਸਿੰਘ ਦੇ ਵਾਰਿਸ ਆ ਲੈ ਵੀ ਜੇ ਸ਼ਹੀਦ ਭਗਤ ਸਿੰਘ ਜਿੰਦਾ ਹੁੰਦਾ ਜਾਂ ਬਾਬਾ ਸਾਹਿਬ ਅੰਬੇਦਕਰ ਜੇ ਦਸ ਸਵਿਧਾਨ ਦੀ ਦੁਖਾਈ ਦਿੰਦੇ ਆ ਅਗਰ ਉਹ ਜਿੰਦੇ ਹੁੰਦੇ ਤੇ ਕੀ ਉਹ ਐਨਐਸਏ ਤੋਂ ਮਦਈ ਹੋਣੇ ਸੀਗੇ ਕੀ ਸ਼ਹੀਦ ਭਗਤ ਸਿੰਘ ਜਨੇ ਸਭ ਕੁਝ ਆਪ ਆਪਣੇ ਹੰਡਾਇਆ ਉਹ ਕੁਰਬਾਨੀ ਦਿੱਤੀ ਕੀ ਉਹ ਮਦਈ ਹੋਣਾ ਸੀਗਾ ਕਿ ਐਨਐਸਏ ਲੱਗਣਾ ਚਾਹੀਦਾ ਮੈਂ ਭਗਵੰਤ ਮਾਨ ਨੂੰ ਸਿੱਧਾ ਸਵਾਲ ਕੇਜਰੀਵਾਲ ਨੂੰ ਪੁੱਛਣਾ ਚਾਹੁੰਦਾ ਤੇ ਵਿੱਚੇ ਬੀਜੇਪੀ ਦੀ ਕੇਂਦਰ ਸਰਕਾਰ ਨੂੰ ਪੁੱਛਣਾ ਚਾਹੁੰਦਾ ਪਰ ਲਈ ਜਾਂਦੇ ਨੇ ਸਭ ਕੁਝ ਔਰ ਸਾਡਾ ਜਿਹੜਾ ਪੰਜਾਬ ਦਾ ਹੋਮ ਡਿਪਾਰਟਮੈਂਟ ਹੈ ਜਿਹੜਾ ਪੁਲਿਸ ਦਾ ਡਿਪਾਰਟਮੈਂਟ ਹੈ ਉਹ ਇਹਨਾਂ ਨੇ ਉੱਥੇ ਹਵਾਲੇ ਕੀਤਾ ਹੋਇਆ ਵਾ ਮੈਂ ਉਹ ਸੁਭਕਰਨ ਮਰ ਗਿਆ ਵਿਚਾਰਾ ਉਹਦੇ ਸਿਰ ਤੇ ਸ਼ਰੀਆਮ ਗੋੜੀ ਮਾਰੀ ਪਿੱਛੇ ਵੀਡੀਓਜ਼ ਆ ਗਈਆਂ ਹੁਣ ਕਹਿੰਦੇ ਜਿਉ ਹਰਿਆਣੇ ਦੀ ਧਰਤੀ ਤੇ ਸ਼ਿਕਾਤ ਜੀ ਜੀਨ ਦੇ ਇਲਾਕੇ ਵਿੱਚ ਪੁਲਿਸ ਸਟੇਸ਼ਨ ਘੜੀ ਪੈਂਦਾ ਵਾ ਪਹਿਲੀ ਗੱਲ ਤਾਂ ਝੂਠਾ ਪ੍ਰਚਾਰ ਹੈ ਸਾਰਾ ਕਿਸ ਨੇ ਇਨਕੁਆਇਰੀ ਤਾਂ ਕੀਤੀ ਨਹੀਂ ਕੀਤੀ ਕਿ ਕਿੱਥੇ ਮਰਿਆ ਕਿੱਥੋਂ ਚੱਕ ਕੇ ਲੈ ਗਏ ਨੇ ਮੰਨੋ 1 ਮਿੰਟ ਵਾਸਤੇ ਕਿ ਜੀਨ ਦੇ ਇਲਾਕੇ ਦੇ ਵਿੱਚ ਪਲਿਆ ਵਾ ਕਾਨੂੰਨ ਸਾਨੂੰ ਪ੍ਰੋਵਾਈਡ ਕਰਦਾ ਜੇ ਤੁਸੀਂ 0 ਐਫ ਆਈ ਆਰ ਦਰਜ ਕਰ ਸਕਦੇ ਦੇਸ਼ ਵਿੱਚ ਕਿਤੇ ਵੀ ਕਾਨੂੰਨ ਕਿਤੇ ਕੋਈ ਕ੍ਰਾਈਮ ਹੋਵੇ ਤੁਸੀਂ ਦੇਸ਼ ਵਿੱਚ ਕਿਤੇ ਵੀ 0 ਐਫ ਆਈ ਆਰ ਕਰਕੇ ਦਰਜ ਕਤਲ ਦੀ ਦਰਜ ਕਰਕੇ ਸ਼ੁਕਰਨ ਦੇ ਖਿਲਾਫ ਉਹਨਾਂ ਦੇ ਮਾਪਿਓ ਉੱਥੋਂ ਦੇ ਚਸ਼ਮਦੀਦ ਗਵਾਹ ਆਈ ਵਿਟਨੈਸ ਅਕਾਊਂਟ ਲੈ ਕੇ ਤੁਸੀਂ ਹਰਿਆਣਾ ਨੂੰ ਭੇਜ ਦਿਓ ਇੰਨਾ ਤਾਂ ਕਰ ਦਿਓ ਹਰਿਆਣਾ ਕਰੇ ਨਾ ਕਰੇ ਇਨਵੈਸਟੀਗੇਸ਼ਨ ਉਹਦੀ ਬਾਅਦ ਦੀ ਗੱਲ ਹੈਗੀ ਸਾਰੀ ਉਹ ਵੀ ਨਹੀਂ ਕੀਤਾ ਅੱਛਾ ਚਲੋ ਇਹ ਤਾਂ ਕਹਿੰਦੇ ਸ਼ੁਕਰਨ ਜਿ ਪਰਲੇ ਪਾਸੇ ਮਰਿਆ ਵਾ ਆ 250 ਬੰਦਾ ਤਾਂ ਇੱਥੇ ਫੱਟੜ ਹੋਇਆ ਟਰੈਕਟਰ ਥੱਸਾ ਦੇ ਇੱਥੇ ਪੰਨੇ ਨੇ ਮੈਡੀਕਲ ਰਿਪੋਰਟਸ ਲਹੂ ਲੋਹਾਲ ਹੋਏ ਬੈਠੇ ਨੇ ਕਿਸਾਨ ਉਹਨਾਂ ਦੇ ਉਹਨਾਂ ਦੇ ਖਿਲਾਫ ਈਫਆਰ ਨੇ ਦਰਜ ਕੀਤੀ ਆ ਸਾਡੇ ਇਨਕਲਾਬ ਦਾ ਮਤਲਬ ਛੱਡਿਆ ਇਹਨਾਂ ਨੇ ਪਿਛਲੇ 2 ਸਾਲਾਂ ਦੇ ਵਿੱਚ ਇੱਕ ਤਾਂ ਮੈਨੂੰ ਇਸ ਗੱਲ ਦਾ ਬਹੁਤ ਦੁੱਖ ਕਿ ਸਾਡੇ ਨੌਜਵਾਨ ਉਹਨਾਂ ਨੂੰ ਸੌਂਪ ਦਿੱਤੇ ਚੱਕ ਗਿਆ ਪਰ ਇਹ ਅਸਾਮ ਦੀ ਜੇਲ੍ਹ ਚ ਲੈ ਜੋ ਤੁਸੀਂ ਅਸਾਮ ਦੇ ਚੀਫ ਮਨਿਸਟਰ ਦਾ ਰਵਈਆ ਦੇਖ ਰਹੇ ਹੋ ਉਹ ਕਿੱਦਾਂ ਕਿਸ ਤਰ੍ਹਾਂ ਦੀ ਕੱਟੜਪੰਥੀ ਗੱਲਾਂ ਕਰ ਰਿਹਾ ਵਾ ਕਿੰਨਾ ਖਤਰਾ ਉੱਥੇ ਹੋਊਗਾ ਉਹ ਮੰਡਲਾ ਰਿਹਾ ਉਹਨਾਂ ਦੇ ਅੰਦਰ ਜਿਲ੍ਹਾ ਦੇ ਵਿੱਚ ਜਿੱਥੇ ਮੈਂ ਰਹਿ ਮੈਂ ਵੀ ਰਹਿ ਕੇ ਆਂ ਪਰ ਮੈਂ ਉਹਨਾਂ ਨੂੰ ਸਰ ਦੇਖ ਰਿਹਾ ਵਾਂ ਕਿ ਕਿੰਨਾ ਦਿਨ ਉਹਨਾਂ ਦਾ ਖਤਰਾ ਹੋਊਗਾ ਉਹ ਤੇ ਕੁਝ ਵੀ ਕਰ ਸਕਦੇ ਆ ਸੋ ਪੌਇਜ਼ਨਿੰਗ ਕਰ ਸਕਦੇ ਆ ਖਾਣੇ ਵਿੱਚ ਮੱਕਰੀ ਪਾ ਕੇ ਦੇਈ ਜਾਣਗੇ ਤੁਹਾਨੂੰ ਕੀ ਪਤਾ ਲੱਗੂਗਾ ਕਿੰਨਾ ਜ਼ੁਲਮ ਹੋਟ ਆਇਆ ਜਾ ਸਕਦਾ ਸੋ ਇਸ ਕਰਕੇ ਆ ਇਹ ਉਹਨਾਂ ਨੇ ਬਹੁਤ ਬਹੁਤ ਮਾੜਾ ਉਹਨਾਂ ਸਰਕਾਰਾਂ ਨੇ ਮਾੜਾ ਜਿਹੜਾ ਕਿਰਦਾਰ ਕੀਤਾ ਇੱਥੇ ਹੁਣ ਤੁਸੀਂ ਲੋਟ ਸਾਹਿਬ ਤੇ ਹੋਰ ਪੁਲਾਰੇ ਬੜੀਆਂ ਅੱਛੀਆਂ ਗੱਲਾਂ ਕਹਿੰਦੇ ਯਾਰ ਤੋਹਾਈ ਪਾਉਂਦੇ ਨੇ ਕਿ ਪੰਤ ਇਕੱਠਾ ਹੋ ਜਾਏ ਪੰਥ ਆਪਣਾ ਹੈ ਕੌਣਾ ਪਹਿਲਾਂ ਸਮਝੀ ਆਪਾਂ ਜਿਹੜਾ ਇਸਟੈਬਲਿਸ਼ਡ ਪੰਥ ਇੱਕ ਸਾਡਾ ਜਥੇਦਾਰ ਅਕਾਲ ਤਖਤ ਸਾਹਿਬ ਜਿਹੜਾ ਐਸ ਵੇਲੇ ਉਹ ਕਿਉਂ ਚੁੱਪ ਬੈਠੇ ਨਹੀਂ ਇੱਥੇ ਲੱਗੇ ਕਿ ਕਿਤੇ ਥੋੜੀ ਦੂਰ ਤੇ ਹੋਣਗੇ ਪਤਾ ਨਹੀਂ ਇੱਥੇ ਆਏ ਕਿ ਨਹੀਂ ਆਏ ਆਏ ਸੀ ਕਿ ਉਹਨਾਂ ਨੂੰ ਆਉਣਾ ਚਾਹੀਦਾ ਇੱਥੇ ਇਦਨੋਂ ਜ਼ਿਆਦਾ ਹੋਰ ਜ਼ਿੰਮੇਵਾਰੀ ਉਹਦੀ ਕੀ ਹੋ ਸਕਦੀ ਆ ਜੇ ਆਪਾਂ ਉਹਦਾ ਕਹਿੰਦੇ ਅਸੀਂ ਅੰਮ੍ਰਿਤ ਪ੍ਰਚਾਰ ਕਰਦੇ ਆ ਗੁਰੂ ਵਾਲੇ ਬਣੋ ਬਾਣੀ ਦੇ ਨਾਲ ਜੁੜੋ ਤੇ ਜਿਹੜੇ ਜੋੜਨੇ ਤੇ ਜੋੜ ਰਹੇ ਉਹ ਤਾਂ ਅੰਦਰ ਕਰਦੇ ਤੁਸੀਂ ਉਹਨਾਂ ਦਾ ਤੁਸੀਂ ਹਾ ਦਾ ਨਾਰਾ ਮਾਰ ਮੈਂ ਕੋਈ ਉਹਦੇ ਖਿਲਾਫ ਨਹੀਂ ਬੋਲ ਰਿਹਾ ਉਹ ਸਾਡੇ ਜਥੇਦਾਰ ਨੇ ਜਿੱਦਾਂ ਦੇ ਵੀ ਹੈਗੇ ਨੇ ਇਸਟੈਬਲਿਸ਼ਡ ਅਪੋਇੰਟਮੈਂਟ ਨੇ ਉਹਨਾਂ ਦਾ ਫਰਜ਼ ਬਣਦਾ ਕਿ ਭਾਈ ਅਮਰਿਤਪਾਲ ਸਿੰਘ ਦਾ ਕੇਸ ਚੱਕ ਕੇ ਪ੍ਰਾਈਮ ਮਿਨਿਸਟਰ ਨੂੰ ਮਿਲਣ ਜਾ ਕੇ ਉਹ ਮਿਨਿਸਟਰ ਨੂੰ ਮਿਲਣ ਜਾ ਕੇ ਕਿ ਤੁਸੀਂ ਕੀ ਕਰ ਰਹੇ ਹੋ ਆ ਪਰਿਵਾਰ ਦੇ ਨਾਲ ਕਿੰਨਾ ਅਨਿਆਏ ਹੋ ਰਿਹਾ ਵਾ ਦੂਸਰੀ ਸੰਸਥਾ ਹੈ ਐਸਜੀਪੀਸੀ ਉਹਰਾ ਵੀ ਫਰਜ਼ ਬਣਦਾ ਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿਰਫ ਲੰਗਰ ਲਾਉਣ ਵਾਸਤੇ ਥੋੜੋ ਬਣਾਈ ਆਪਾਂ ਸਿਰਫ ਇਹ ਥੋੜੋ ਕੇ ਥਾਂ ਥਾਂ ਦੇ ਉੱਤੇ ਆਪਾਂ ਕੈਂਪ ਲਾਤੇ ਅੱਖਾਂ ਦੇ ਲਾਤੇ ਉਹ ਥੋੜੋ ਹੈਗੀ ਆ ਉਹ ਤੁਹਾਡਾ ਹੈਗਾ ਕਿ ਤੁਸੀਂ ਜੇ ਤੁਹਾਡੀ ਕੌਮ ਨਾਲ ਵਿਤਕਰਾ ਹੋ ਰਿਹਾ ਕਿਤੇ ਕੌਮੀਆਂ ਨੇ ਆਏ ਹੋ ਰਿਹਾ ਵਾ ਕਿਤੇ ਇਸ ਤਰ੍ਹਾਂ ਦਾ ਜ਼ੁਲਮ ਹੋ ਰਿਹਾ ਤੁਸੀਂ ਉਹਦੇ ਖਿਲਾਫ ਬੋਲਣਾ ਤੀਸਰੀ ਸ਼੍ਰੋਮਣੀ ਅਕਾਲੀ ਦਲ ਹੁਣ ਸੁਖਬੀਰ ਸਿੰਘ ਬਾਦਲ ਹੁਣ ਰੋਜ਼ ਲੌੜਾ ਪਾਉਂਦੇ ਨੇ ਕਦੀ ਯਾਤਰਾ ਕਰਦੇ ਨੇ ਕਦੀ ਕੁਝ ਕਰਦੇ ਨੇ ਤੇ ਇਹਦੇ ਬਾਰੇ ਕਿਉਂ ਨਹੀਂ ਬੋਲਦੇ ਡਰਦੇ ਕਿਉਂ ਆ ਹੁਣ ਦੇਖੋ ਭਾਰਤ ਦੀਆਂ ਏਜੰਸੀਆਂ ਨੇ ਦੋ ਇੱਕ ਕਤਲ ਕਰਵਾਇਆ ਕੈਨੇਡਾ ਦੀ ਧਿਰਤੀ ਦੂਸਰੇ ਕੈਨੇਡਾ ਦੀ ਨੈਚਰ ਦਾ ਤੁਸੀਂ ਮੈਨੂੰ ਦੱਸੋ ਕੋਈ ਪੰਜਾਬ ਦੀ ਸਿੱਖ ਲੀਡਰਸ਼ਿਪ ਬੋਲੀ ਅੰਦਿਰ ਦੇ ਹੱਕ ਦੇ ਵਿੱਚ ਟਰੂਡੋ ਪ੍ਰਾਈਮ ਮਿਨਿਸਟਰ ਪੁੱਛ ਰਿਹਾ ਭਾਰਤੀ ਸਰਕਾਰ ਨੂੰ ਨਾੜ ਉਹਦੇ ਨਾਲ ਕੇ ਅਮਰੀਕਨ ਪ੍ਰਾਈਮ ਪ੍ਰੈਜ਼ੀਡੈਂਟ ਦਾ ਆਫਿਸ ਪੁੱਛ ਰਿਹਾ ਵਾ ਕਿ ਤੁਹਾਨੂੰ ਕੀ ਅਧਿਕਾਰ ਹੈ ਕਿ ਤੁਸੀਂ ਸਾਡੀਆਂ ਧਰਤੀ ਦੇ ਉੱਤੇ ਆ ਕੇ ਸਾਡੇ ਬੰਦਿਆਂ ਨੂੰ ਚੱਕ ਕੇ ਅਗਵਾ ਕਰਕੇ ਆ ਕਤਲ ਕਰਦੇ ਉਹ ਪੁੱਛ ਨਹੀਂ ਲੈ ਸਾਡੇ ਜਿਹੜੇ ਕੌਮੀ ਲੀਡਰ ਨੇ ਮੈਂ ਤਾਂ ਕੁਝ ਵੀ ਨਹੀਂ ਮੈਂ ਤਾਂ ਤੁਹਾਡੇ ਅਰਗੇ ਵਿੱਚੋਂ ਇੱਕ ਆ ਹਾਲਾਂਕਿ ਮੈਨੂੰ ਕਾਂਗਰਸ ਵਿੱਚ ਰਹਿ ਕੇ ਆ ਗੱਲਾਂ ਜਿਹੜੀਆਂ ਕਰਨੀਆਂ ਸੁਖਾਲੀਆਂ ਨਹੀਂ ਆ ਉਹ ਜਦੋਂ ਮਰਜੀ ਮੈਨੂੰ ਕੱਢ ਦੇਣੇ ਦੋਸਤੋ ਚਲੋ ਅਲੱਗ ਗੱਲ ਆ ਪਰ ਜਿਹੜੇ ਆਪਣੇ ਆਪ ਨੂੰ ਕਹਿੰਦੇ ਕਿ ਅਸੀਂ ਪੰਥ ਦੇ ਸੁਮੇਵਾਰਿਆਂ ਅਸੀਂ ਵੱਧ ਅਧਿਕਾਰਾਂ ਦੀ ਲੜਾਈ ਲੜੀ ਅਸੀਂ ਆਨੰਦਪੁਰ ਦਾ ਮਤਾ ਘੜਿਆ ਉਹ ਕਿੱਥੇ ਨੇ ਕਿੱਥੇ ਕਿੱਥੇ ਉਹ ਅੱਜ ਲੁਕੇ ਛਿਪੇ ਹੋਏ ਨੇ ਉਹ ਭਾਈ ਅਮਰਿਤਪਾਲ ਸਿੰਘ ਖਾਲਸਾ ਦੀ ਜਾਂ ਸ਼ੁਭਕਰਨ ਦੀ ਜਾਂ ਜੋ ਹੋਰ ਇੱਥੇ ਅਨਿਆਏ ਹੋਇਆ ਸਿੱਖਾਂ ਦੇ ਨਾਲ ਆ ਪਿਛਲੇ ਥੋੜੇ ਦਿਨ ਵਿੱਚ ਚਲੋ ਮਗਰ ਲਈ ਲੜਾਈ ਤਾਂ ਆਪਾਂ ਲੜੀ ਜਾਣੀ ਛੱਡੀ ਨਹੀਂ ਲੜਾਈ ਕੋਈ ਵੀ ਨਹੀਂ ਆਪਾਂ ਮਤ ਸਮਝੇ ਕੋਈ ਕਿ ਪੁਰਾਣੀ ਗੱਲ ਹੋ ਗਈ ਤੇ ਜੀ ਭੁੱਲ ਜਾਓ ਜੀ ਕਈ ਗਿੱਟ ਕਹਿੰਦੇ ਜੀ ਪੁਰਾਣੀ ਗੱਲ ਨਾ ਇਹ ਚੱਲੂ ਨਾਲ ਨਾਲ ਹੀ ਔਰ ਇਹ ਦਾਸਤਾਨ ਵੀ ਕਾਫੀ ਲੰਬੀ ਹੈ ਵੇਸੇ ਆਪਾਂ ਜੇ ਦੇਖੀਏ ਤੇ ਆਪਣੇ ਨਾਲ ਅੱਜ ਦਾ ਨਹੀਂ ਬਹੁਤ ਲੰਬੇ ਅਰਸੇ ਦਾ ਬਹੁਤ ਬਹੁਤ ਲੰਬੇ ਅਰਸੇ ਦਾ ਸਾਡੇ ਨਾਲ ਬੀਤਿਆ ਪਰ ਅੱਜ ਜੋ ਕਿ ਜਿਹੜਾ ਵਾ ਉਹ ਜਿਹੜੇ ਕਹਿੰਦੇ ਕਿ ਅਸੀਂ ਵੱਧ ਅਧਕਾਰ ਪੰਜਾਬ ਦੀ ਲੜਾਈ ਖੇਤੀ ਦੀ ਲੜਾਈ ਕਿਸਾਨਾਂ ਦੀ ਲੜਾਈ ਸਿੱਖਾਂ ਦੀ ਲੜਾਈ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਜੱਜੇਦਾਰ ਕੋਨਕੇ ਦਾ ਤੁਹਾਡੇ ਤੋਂ ਬੱਚਾ ਨਹੀਂ ਯਾਰੋ ਤੁਹਾਡਾ ਆਪਣਾ ਅਕਾਲ ਤਖਤ ਦਾ ਸਾਡਾ ਆਪਣਾ ਅਕਾਲ ਤਖਤ ਦਾ ਜੱਜੇਦਾਰ 32 ਸਾਲ ਦਾ ਚੱਕ ਕੇ ਮਾਰ ਦਿੱਤਾ ਉਹਨਾਂ ਨੇ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ 15 ਸਾਲ ਇਸ ਅਕਾਲੀ ਦਲ ਦੀ ਰਾਜ ਦੀ ਸਰਕਾਰ ਰਹੀ ਆ ਫਾਈਲ ਟੇਬਲ ਤੇ ਪਈ ਆ ਪ੍ਰਕਾਸ਼ ਸਿੰਘ ਮਾਦਲ ਦੇ ਏਡੀਜੀਪੀ ਤਵਾੜੀ ਦੀ ਰਿਪੋਰਟ ਉਹਨੇ ਇੰਨਾ ਇੰਨਾ ਦੱਸਤਾ ਕਿ ਉਸ ਨੂੰ ਫਲਾਨੇ ਦਿਨ ਕੋਂਕੇ ਜਥੇਦਾਰ ਭਾਈ ਗੁਰਦੇਵ ਸਿੰਘ ਨੂੰ ਪੁਲਿਸ ਚੱਕ ਕੇ ਲੈ ਕੇ ਗਿਆ ਫਦਰ ਇਨਕੁਆਇਰੀ ਹੋਣੀ ਚਾਹੀਦੀ ਕਿ ਬੜਿਆ ਕਿਤਾਵਾ ਤਿੰਨ ਸਰਕਾਰਾਂ ਨੰਗ ਗਿਆ ਕੋਈ ਪਤਾ ਨਹੀਂਗਾ ਬਿਲਕੁਲ ਓਹ ਹੋਣ ਰਿਪੋਰਟ ਛਾਇਆ ਹੋਈ ਤੇ ਹੁਣ ਉਹ ਕਹਿੰਦੇ ਜੀ ਸੰਨ ਦਾ ਸਾਡੇ ਧਿਆਨ ਚ ਨਹੀਂ ਸੀ ਕਿ ਤੇ ਨਾ ਵੀ ਫਰਜੀ ਜੀ ਜਾ ਕੇ ਉਹਦੇ ਘਰ ਗਿਆ ਮਾਰਦਾ ਐਟਾ ਤਾਂ ਨਹੀਂ ਲੜਾਈ ਲੜੀ ਜਾ ਸਕਦੀ ਲਗੀ ਔਰ ਜਿਨ੍ਹਾਂ ਨੇ ਮਾਰੇ ਜਾਂ ਜਿਨ੍ਹਾਂ ਨੇ ਮਾਰੇ ਚੱਕ ਚੱਕ ਕੇ ਸੁਮੇਤ ਸਿੰਘ ਸੈਣੀਆਰਗੇ ਉਹ ਖੋਤੀ ਪੰਥਕ ਸਰਕਾਰਾਂ ਦੇ ਵਿੱਚ ਡੀਜੀਪੀ ਨਿਊਟ ਤੇ ਗਏ ਨੇ ਉਹਨਾਂ ਨੂੰ ਉਹਨਾਂ ਨੂੰ ਤੋਫੇ ਦਿੱਤੇ ਨੇ ਯਾਰ ਐਨਐਸਏ ਦਾ ਲੱਗਣੀ ਚਾਹੀਦੀ ਉਹਨਾਂ ਲੋਕਾਂ ਤੇ ਜਿਨ੍ਹਾਂ ਨੇ ਸ਼ੁਭ ਕਰਨ ਨੂੰ ਮਾਰਿਆ ਵਾ ਐਨਐਸਏ ਲੱਗਣੀ ਚਾਹੀਦੀ ਜਿਨ੍ਹਾਂ ਨੇ ਜੱਥੇਦਾਰ ਭਾਈ ਗੁਰਦੇਵ ਸਿੰਘ ਕੋਂਕੇ ਨੂੰ ਮਾਰਿਆ ਵਾ ਐਨਐਸਏ ਲੱਗਣੀ ਚਾਹੀਦੀ ਆ ਇੰਨੇ ਸੇ ਲਗਣੀ ਚਾਹੀਦੀ ਆ ਜਿਹੜੇ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਚੱਕ-ਚੱਕ ਕੇ ਥੋੜ੍ਹੀ ਡਿਗਰੀ ਟੌਰਚਰ ਕਰਕੇ ਅੱਜ ਜਿਹੜੇ ਅਣਗਿਣਤ ਗਿਣਤੀ ਆ ਭਾਈ ਜਸਵੰਤ ਸਿੰਘ ਖਾਲੜਾ ਵਰਗਿਆਂ ਨੂੰ ਜਿਨ੍ਹਾਂ ਨੇ ਚੱਕ-ਚੱਕ ਕੇ ਮਾਰਿਆ ਜਿਨ੍ਹਾਂ ਨੇ ਭਾਈ ਚਟਾਣੇ ਦਾ ਪੂਰਾ ਘਰ ਸਾੜਿਆ ਜਿਨ੍ਹਾਂ ਨੇ ਉਹਦੇ ਨਿਆਣੇ ਨਹੀਂ ਬਖਸ਼ੇ ਛੋਟੇ-ਛੋਟੇ ਇੰਨੇ ਸੇ ਉਹਨਾਂ ਤੇ ਲਗਣੀ ਚਾਹੀਦੀ ਆ ਲਾਤੀ ਆ ਉਹਨਾਂ ਤੇ ਜਿਹੜੇ ਵਿਚਾਰੇ ਪ੍ਰਚਾਰ ਕਰਦੇ ਆ ਸੋ ਮੈਂ ਤਾਂ ਤੁਹਾਡੇ ਨਾਲ ਹਮਦਰਦੀ ਕਰਦਾ ਸ਼ੁਰੂ ਤੋਂ ਹੀ ਕਰਦਾ ਕਿਉਂਕਿ ਮੈਨੂੰ ਮੇਰੇ ਬਜ਼ੁਰਗਾਂ ਤੋਂ ਇਹ ਸੰਸਕਾਰ ਮਿਲੇ ਨੇ ਕੱਲੇ ਇਹ ਸੰਸਕਾਰ ਨਹੀਂ ਗੇ ਕਿਸੇ ਵੀ ਜ਼ੁਲਮ ਦੇ ਖਿਲਾਫ ਬੋਲਣਾ ਸਾਨੂੰ ਕੀ ਸਮਝਾ ਕੇ ਕਿ ਨਾ ਜ਼ੁਲਮ ਕਰਨਾ ਵਾ ਤੇ ਨਾ ਜ਼ੁਲਮ ਆਪਾਂ ਸਹਿਣਾ ਵਾ ਸਹਿਣਾ ਵੀ ਉਹਨਾਂ ਹੀ ਗੁਨਾਹ ਹੈਗਾ ਕਿ ਅਸੀਂ ਲੰਮੇ ਪਏ ਆਂ ਜੀ ਮਾਰੀ ਚੱਲੋ ਕੁੱਟੀ ਚੱਲੋ ਮੈਂ ਜਦੋਂ ਲੀਡਰ ਆਫ ਆਪੋਜੀਸ਼ਨ ਸੀਗਾ ਮੈਂ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਦਾ ਮਸਲਾ ਉਠਾਇਆ 2015 ਵਿੱਚ ਮੈਂ ਆਪਣੇ ਪਾਰਟੀ ਦੀ ਮੀਟਿੰਗ ਸੱਦੀ ਆ ਜਿਹੜੇ ਹੁਣ ਵੱਡੇ ਮੰਤਰੀ ਸੰਤਰੀ ਬਣੇ ਹੋਏ ਮੈਨੂੰ ਰੋਕਦੇ ਸੀਗੇ ਖੇਰਾ ਸਾਹਿਬ ਤੁਸੀਂ ਬੇਦਬੀਆਂ ਦੀ ਲੜਾਈ ਲੜੋਂਗੇ ਸਿੱਖਾਂ ਦੀ ਲੜਾਈ ਲੜੋਂਗੇ ਤਾਂ ਸਾਡੇ ਨਾਲ ਫਲਾਨਾ ਤਬਕਾ ਨਾਰਾਜ਼ ਹੋਊ ਤੁਹਾਨੂੰ ਫਲਾਨਾ ਤਬਕਾ ਨਾਰਾਜ਼ ਹੋ ਮੈਂ ਕਿਉਂ ਨਾਰਾਜ਼ ਹੋਣਗੇ ਦੱਸੋ ਤੁਸੀਂ ਮੈਨੂੰ ਇਮਾਨਦਾਰੀ ਨਾਲ ਦੱਸੋ ਜੇ ਆਪਾਂ ਗੁਰੂ ਗ੍ਰੰਥ ਸਾਹਿਬ ਦੀ ਲੜਾਈ ਲੜਦੇ ਆ ਤੇ ਕਿਉਂ ਹਿੰਦੂ ਨਾਰਾਜ਼ ਹੋਣਗੇ ਦੱਸੋ ਮੈਨੂੰ ਜਰਾ ਉਧਰ ਕੀ ਮਾੜੀ ਗੱਲ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀ ਬਾਣੀ ਸਬਦੀ ਦਰਜ ਨਹੀਂ ਗਈ ਜੇ ਅਸੀਂ ਕਿਸੇ ਹੋਰ ਦੀ ਲੜਾਈ ਲੜਦੇ ਆ ਮੁਸਲਮਾਨ ਕਿਉਂ ਸਾਡੇ ਨਾਲ ਨਾਰਾਜ਼ ਇਹ ਮਿੱਥ ਬਣਾਈ ਗਈ ਹੈ ਝੂਠਾ ਪ੍ਰਚਾਰ ਕੀਤਾ ਗਿਆ ਵਾ ਔਰ ਮੈਂ ਉਹਨਾਂ ਨੂੰ ਇੱਕ ਵਾਰ ਨਹੀਂ ਮੈਂ ਉਹਨਾਂ ਨੂੰ ਆਪਣੀ ਮੈਕਾ ਕੱਲ ਨੂੰ ਕਿਸੇ ਦਲਿਤ ਦੇ ਨਾਲ ਅਨਿਆਹੁ ਦਾ ਆਪਾਂ ਲੜਾਂਗੇ ਉਹ ਦੇ ਨਾਲ ਜਿਵੇਂ ਹਿੰਦੂ ਦੇ ਨਾਲ ਜਸਟਿਸ ਹੋਗਾ ਆਪਾਂ ਖੜਾਂਗੇ ਉਹ ਦੇ ਨਾਲ ਕਿਸੇ ਮੁਸਲਮਾਨ ਦੇ ਨਾਲ ਟਕਾਊ ਆਪਾਂ ਖੜਾ ਕੱਲ ਬੇਇਨਸਾਫੀ ਦੇ ਖਿਲਾਫ ਲੜਨ ਦੀ ਹੈਗੀ ਆ ਕੱਲ ਇਨਜਸਟਿਸ ਦੇ ਖਿਲਾਫ ਲੜਨ ਦੀ ਆ ਕੱਲ ਕੋਈ ਧਰਮ ਦੀ ਸਾਤ ਦੀ ਪਾਤ ਦੀ ਉਹ ਬਾਤ ਦੀਆਂ ਗੱਲਾਂ ਨਹੀਂ ਸੱਤ ਜਿਹੜੇ ਬੰਦੇ ਮੂਕ ਦਰਸ਼ਕ ਬਣ ਕੇ ਬੈਠੇ ਨੇ ਅੱਜ ਇੱਥੇ ਪੰਜਾਬ ਦੇ ਵਿੱਚ ਜਿਹੜੇ ਸਮਝਦੇ ਇੱਕ ਕੋਈ ਨਹੀਂ ਇਹ ਉਹਨਾਂ ਭਾਈ ਅਮਰਿਤਪਾਲ ਨਾਲ ਹੋਇਆ ਵਾ ਜਾਂ ਸ਼ੁਭਕਰਨ ਦੇ ਨਾਲ ਹੋਇਆ ਯਾਦ ਰੱਖਣਾ ਇਹ ਗੱਲ ਜਿਸ ਦੌਰ ਵਿੱਚ ਆਪ ਕਦਮ ਰੱਖ ਰਹੇ ਆ ਆਪਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਹੜੇ ਘਰ ਵਿੱਚ ਸ਼ੁਭਕਰਨ ਵਾਲਾ ਵਤੀਰਾ ਹੋਣਾ ਵਾ ਤੇ ਕਿਹੜੇ ਘਰ ਦੇ ਵਿੱਚ ਭਾਈ ਅਮਰਿਤਪਾਲ ਵਾਲਾ ਵਤੀਰਾ ਹੋਣਾ ਤੁਹਾਨੂੰ ਕਿਸੇ ਨੂੰ ਕੁਝ ਪਤਾ ਨਹੀਂਗਾ ਆਪਣੇ ਬੱਚਿਆਂ ਨੂੰ ਆਪਣੇ ਭੂwek ਨੂੰ ਬਚਾਉਣ ਵਾਸਤੇ ਆਪਣੇ ਪੰਜਾਬ ਦੇ ਭੂwek ਨੂੰ ਬਚਾਉਣ ਵਾਸਤੇ ਸਾਰਿਆਂ ਨੂੰ ਲਾਮਬੰਦ ਹੋਣਾ ਚਾਹੀਦਾ ਤੇ ਮੈਂ ਕੋਈ ਕੰਡੈਮਨੇਸ਼ਨ ਨਹੀਂ ਕਰ ਰਿਹਾ ਇਹ ਕੰਮ ਹੈਗਾ ਸ਼੍ਰੋਮਣੀ ਅਕਾਲੀ ਦਲ ਦੀਆਂ ਸ਼ਕਤੀਆਂ ਦਾ ਕਿਰਪਾ ਕਰਕੇ ਇਕੱਠੇ ਹੋ ਉਹ ਭਾਈ ਸਮਨ ਸਿੰਘ ਜੀ ਮਾਨਗਰ ਆਉਂਦੇ ਨੇ ਤਾਂ ਉਹ ਆਪਣਾ ਫਰਜ਼ ਨਿਭਾ ਰਹੇ ਨੇ ਅਗਰ ਕੋਈ ਹੋਰ ਸੰਸਥਾਵਾਂ ਜਿੱਥੇ ਬੰਦੀਆਂ ਉਹ ਫਰਜ਼ ਨਿਭਾ ਰੀਆਂ ਤੇ ਜੇ ਸਿਰਫ ਨਿਸ਼ਾਨ ਰੱਖਣਾ ਵਾ ਤੇ ਸਰਕਾਰ ਵਾਸਤੇ ਲਾਲਸਾ ਕਰਨੀ ਆ ਕਿ ਵੀ ਛੱਡ ਦੇਣਾ ਚਾਹੀਦਾ ਆਪਣੇ ਘਰ ਬੈਠੋ ਤੇ ਤੁਸੀਂ ਕਹੋ ਜੀ ਜਿਹੜਾ ਅਕੇ ਲੀਡ ਕਰ ਸਕਦਾ ਉਸ ਨੂੰ ਕਿਉਂ ਹੌਣ ਦਿੱਤਾ ਜਾਵੇ ਉਹਦਾ ਕਹਿੰਦੇ ਅਸੀਂ ਵੱਧ ਅਧਿਕਾਰਾਂ ਦੇ ਮੁੱਦੇ ਆ ਤੁਹਾਡੇ ਲਾਗੇ ਜੰਮੂ ਕਸ਼ਮੀਰ ਤੇ ਦੋ ਟੋਟੇ ਕਿੰਨੇ ਭਾਜੀਪੀ ਦੀ ਸਰਕਾਰ ਨੇ ਯੂਟੀ ਬਣਾਤੀਆਂ ਉਦੋਂ ਇਹਨਾਂ ਨੇ ਵੋਟਾਂ ਪਾਈਆਂ ਉੱਥੇ ਉਸ ਆ ਹੁਣ ਤੁਹਾਨੂੰ ਸ਼ਾਇਦ ਪਤਾ ਕਿ ਨਹੀਂ ਪਤਾ ਤੁਸੀਂ ਸਾਰੇ ਬੜੇ ਜ਼ੀ ਹੋਸ਼ ਵਿਅਕਤੀ ਬੈਠੇ ਹੋ ਤੁਹਾਨੂੰ ਪਤਾ ਵਾ ਕਿ ਉੱਤਰਾਖੰਡ ਦੀ ਸਰਕਾਰ ਨੇ ਯੂਨੀਫਾਰਮ ਸਿਵਲ ਕੋਡ ਐਕਟ ਲਾਗੂ ਕਰਤਾ ਪੰਜਾਬ ਦੀ ਉੱਥੋਂ ਉੱਤਰਾਖੰਡ ਪਦਨ ਸਫਾ ਯੂਨੀਫਾਰਮ ਸਿਵਲ ਕੋਡ ਦਾ ਮਤਲਬ ਹੈ ਕਿ ਜੋ ਵੀ ਹੁਣ ਉੱਤਰਾਖੰਡ 'ਚ ਹੋਇਆ ਵੈਸੇ ਸਾਰੇ ਦੇਸ਼ ਵਿੱਚ ਹੋਣਾ ਅਲਟੀਮੇਟਲੀ ਬਿਲਕੁਲ ਕਾਇਦਾ ਤੌਰ 'ਤੇ ਉਸ ਦੇਸ਼ ਵਿੱਚ ਲਾਗੂ ਹੋਊਗਾ ਉਦਾ ਮਤਲਬ ਇਹ ਹੈ ਕਿ ਕੋਈ ਵੀ ਧਰਮ ਤਾਰਮਿਕ ਰੀਤੀ ਰਿਵਾਜ ਚਾਹੇ ਮੁਸਲਮਾਨ ਆ ਚਾਹੇ ਸਿੱਖਤ ਚਾਹੇ ਕੋਈ ਇਸਾਈਆ ਤੇ ਚਾਹੇ ਕੋਈ ਦਲਿਤ ਹੈ ਤੇ ਕੋਈ ਜੈਨੀ ਹੈ ਤੇ ਕੋਈ ਬੁੱਧੀ ਆ ਜੋ ਇਸ ਦੇਸ਼ ਦਾ ਹਿੰਦੂ ਐਕਟ ਬਣੇਗਾ ਉਹਦੇ ਤਹਿਤ ਰਜਿਸਟ੍ਰੇਸ਼ਨ ਹੋਵੇ ਤੁਸੀਂ ਆਨੰਦ ਕਾਰਜ ਗੁਰਦੁਆਰਾ ਸਾਹਿਬ ਕਰ ਸਕਦੇ ਹੋ ਪ੍ਰੋਬਲਮ ਨਹੀਂ ਹਿੰਗੀ ਅਸੀਂ ਆਨੰਦ ਕਾਰਜ ਦਾ ਐਕਟ ਮੰਗ ਰਹੇ ਆ ਆਪਣਾ ਅਸੀਂ ਆਨੰਦ ਕਾਰਜ ਵਾਸਤੇ ਜੂਝਨੇ ਆ ਪਾਰਲੀਮੈਂਟ ਵਿੱਚ ਡਾਕਟਰ ਗਾਂਧੀ ਨੇ ਸ਼ਾਇਦ ਇਹ ਆਨੰਦ ਕਾਰਜ ਦਾ ਐਕਟ ਪ੍ਰਪੋਜ਼ ਕੀਤਾ ਜਾਂ ਸਰਦਾਰ ਪ੍ਰਤਾਪ ਸਿੰਘ ਬਾਜਵਾਨੇ ਕੀਤਾ ਹੋਇਆ ਪੈਂਡਿੰਗ ਹੈ ਉੱਥੇ ਉਹ ਸਾਡਾ ਕਾਨੂੰਨ ਤਾਂ ਬਣਾਇਆ ਨੀਗਾ ਲੇਕਿਨ ਸਾਡੇ ਆਨੰਦ ਕਾਰਜ ਨੂੰ ਅਲਟੀਮੇਟਲੀ ਯੂਨੀਫਾਰਮ ਸਿਵਲ ਕੋਡ ਦੇ ਤਹਿਤ ਹਿੰਦੂ ਮੈਰਿਜ ਐਕਟ ਦੇ ਤਹਿਤ ਇਹ ਸਿਰਫ ਸ਼ੁਰੂਆਤ ਆ ਕਹਿਣ ਤੋਂ ਬਾਅਦ ਕਿ ਉਹ ਕਹਿਣਗੇ ਠੀਕ ਆ ਆਪਣਾ ਕਾਰੋਬਾਰ ਕਰੀ ਚੱਲੋ ਮਾੜੀ ਮੋਟੀ ਖੇਤੀਬਾੜੀ ਕਰੀ ਚੱਲੋ ਪਰ ਹਾਂ ਤੁਸੀਂ ਉਹੀ ਆ ਇਸ ਦੇਸ਼ ਵਿੱਚ ਔਰ ਆ ਜਿਹੜੇ ਸੁਪੀਰ ਬਾਦਲ ਨੂੰ ਮੁੱਛਣਾ ਚਾਹੁੰਦਾ ਕਿ ਤੇਰੇ ਪਿਤਾ ਨਾ ਹੀ ਸਾ ਸਵਿਧਾਨ ਦੀ ਕਾਪੀ ਸਾਡੀ ਸੀਗੀ 1984 ਸਾਡੀ ਜੀ 82 1982 ਪ੍ਰਕਾਸ਼ ਸਿੰਘ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਗਏ ਪਾਰਲੀਮੈਂਟ ਦੇ ਬਾਦ ਉਹਨਾਂ ਨੇ ਆਰਟੀਕਲ 25 ਆ ਜਿਹੜਾ ਕਹਿੰਦਾ ਵਾ ਕਿ ਅਸੀਂ ਮੰਗਦੇ ਸੀ ਕਿ ਸਿੱਖ ਇੱਕ ਵੱਖਰੀ ਕੌਮ ਸਾਡੀ ਕੌਮ ਹੀ ਵੱਖਰੀ ਆ ਸਾਡਾ ਪਹਿਰਾਵਾ ਸਾਡਾ 1699 ਚ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਸਾਨੂੰ ਦਾਤ ਪਕਸ਼ ਕੇ ਅੰਮ੍ਰਿਤ ਦੀ ਸਾਡੀ ਪਛਾਣ ਬਣਾ ਕੇ ਸਾਡੀ ਜ਼ੁਬਾਨ ਸਭ ਕੁਝ ਵੱਖਰਾ ਨਾ ਇੰਨੀ ਗੱਲ ਨਹੀਂ ਆਪਣੇ ਤੋਂ ਹਲੇ ਪ੍ਰਾਪਤ ਕੋਈ ਪੰਥਕਾ ਤੋਂ ਕਿਸੀ ਆਪਣੇ ਆਪ ਨੂੰ ਵੱਖਰਾ ਲਿਖ ਸਕੀਏ ਤੇ ਜਦੋਂ ਆਰਟੀਕਲ 25 ਧਾਰਾ ਸ਼ਾਇਦ ਕਲੋਜ਼ 1 ਬੀ ਜਿਹੜੀ ਆ ਆਪਾਂ ਨੂੰ ਮੰਨਦੀ ਨਹੀਂ ਇਹਨਾਂ ਨੇ ਉੱਥੇ ਜਾ ਕੇ ਪਾੜੀ ਤੇ ਸਾੜੀ ਇੰਦਾ ਪਾੜੀ ਤੇ ਫਿਰ ਅੱਗ ਲਾ ਕੇ ਸਾੜ ਦਿੱਤੀ ਤੇ ਹੁਣ ਚੁੱਪ ਕਰਕੇ ਬੈਠੇ ਨੇ ਜਿਹੜੇ ਬੰਦੇ ਇੱਥੇ ਤੱਕ ਪਹੁੰਚ ਗਏ ਕਿ ਸੰਵਿਧਾਨ ਸਾੜਤਾ ਪਾਰਲੀਮੈਂਟ ਦੇ ਸਾਹਮਣੇ ਤੇ ਹੁਣ ਤੁਸੀਂ ਕਹਿੰਦੇ ਕਿ ਕੋਈ ਗੱਲ ਨਹੀਂ ਜੇ ਅਮਰਪਾਲ ਨੂੰ ਰੱਖਿਆ ਤਾਂ ਤਾਂ ਕੀ ਗੱਲ ਗੱਲ ਜੇਲਾਂ ਤੋਂ ਡਰਨ ਦੀ ਨਹੀਂ ਗਈ ਜੇਲਾ ਆਪਣੇ ਤੋਂ ਪਹਿਲਾਂ ਆਪਣੇ ਤੋਂ ਆਪਣੇ ਪੁਰਖਿਆਂ ਨੇ ਆਪਣੇ ਬਜ਼ੁਰਗਾਂ ਨੇ ਸਾਡੇ ਛੋਟੇ-ਛੋਟੇ ਸਹਿਬਜ਼ਾਦਿਆਂ ਨੇ ਠੰਡੇ ਬੁੱਜਾਂ ਵਿੱਚ ਪਤਾ ਨਹੀਂ ਕੀ ਕੁਝ ਹੋਇਆ ਸਾਡੇ ਨਾਲ ਉਹਦੀ ਪ੍ਰੋਬਲਮ ਹੈਗੀ ਪਰ ਸਵਾਲ ਇਹ ਆ ਕਿ ਆਪਣੀ ਸਾਡੀ ਪੰਜਾਬ ਦੀ ਸਰਕਾਰ ਉਹਨਾਂ ਨੂੰ ਹੈਂਡਓਵਰ ਕਰਕੇ ਪਲੇਟ 'ਚ ਰੱਖ ਦੇ ਕੇ ਆ ਚੱਕ ਕੇ ਲੈ ਜਾਓ ਜੀ ਕੋਈ ਗੱਲ ਨਹੀਂ ਕੱਲ ਨੂੰ ਕੁਝ ਹੋ ਗਿਆ ਇਹਦੇ ਮਾਤਾ ਪਿਤਾ ਨੂੰ ਕੁਝ ਭਗਵੰਤ ਤੇ ਕੇਜਰੀ ਤੁਸੀਂ ਇੱਥੇ ਤਾਂ ਬਾਵਾਂ ਵੋਟਾਂ ਨੂੰ ਝੂਠ ਮੋੜ ਬੋਲਦੇ ਹੋਗੇ ਤੇ ਵਿੱਚ ਬੀਜੇਪੀ ਦੀ ਲੀਡਰ ਉਦੀ ਦਰਗਾਹ ਵਿੱਚ ਤੁਹਾਨੂੰ ਮਾਫੀ ਨਹੀਂ ਮਿਲਣੀ ਇੱਥੇ ਸਭ ਇਨਸਾਫ ਹੁੰਦਾ ਸਭ ਮੋਸਟਲੀ ਸਾਰਾ ਇਨਸਾਫ ਇਸੇ ਧਰਤੀ ਤੇ ਹੋ ਜਾਂਦਾ ਵਾ ਸਭ ਕੁਝ ਆ ਸਾਰੀਆਂ ਗੱਲਾਂ ਤੁਹਾਡੀ ਕਚਹਿਰੀ ਚ ਰੱਖਣ ਵਾਸਤੇ ਮੈਂ ਹਜ਼ਰ ਹੋਇਆ ਸੀ ਮੇਰੀ 100% ਦੀ ਤੁਹਾਡੇ ਨਾਲ ਸਪੋਰਟ ਆ ਮੈਂ ਲੋ ਸ਼ਾਇਦ 18 ਮਾਰਚ ਨੂੰ ਇਹਨਾਂ ਨੂੰ ਗ੍ਰਿਫਤਾਰ ਕੀਤਾ ਵਾ ਤੇ ਪਿਛਲੇ ਸਾਲ ਤੇ 20 ਮਾਰਚ ਦਾ ਇੱਕ ਦਿਨ ਦਾ ਸੈਸ਼ਨ ਅਸੈਂਬਲੀ ਦਾ ਰਹਿ ਗਿਆ ਸੀਗਾ ਉਹ ਟੁੱਟਾ-ਪੁੱਟਾ ਜਿਹਾ ਸੈਸ਼ਨ ਸੀ ਇੱਕ ਦਿਨ ਰਹਿ ਗਿਆ ਸੀ 20 ਮਾਰਚ ਨੂੰ 19 ਮਾਰਚ ਨੂੰ ਸਾਡੀ ਪਾਰਟੀ ਦੀ ਮੀਟਿੰਗ ਹੋਈ ਚਲੋ ਆਪਣਾ ਆਪਣਾ ਅਧਿਕਾਰ ਆ ਸਾਰਿਆਂ ਨੇ ਕੁਝ ਮੈਂ ਕਿਹਾ ਮੈਂ ਅਮਰਿਤਪਾਲ ਦੇ ਹੱਕ ਵਿੱਚ ਬੋਲਣਾ ਜਾ ਕੇ ਪਾ ਲਿਆ ਅਸੈਂਬਲੀ 'ਚ ਵੀ ਬੋਲਣਾ ਵਾ ਤੇ ਅੰਦਰ ਵੀ ਬੋਲਣਾ ਵਾ ਤੇ ਬਾਹਰ ਵੀ ਬੋਲਣਾ ਵਾ ਤੇ ਮੈਂ ਸਮਝਦਾ ਜਦੋਂ ਤੁਸੀਂ ਕੋਈ ਦਲੀਲ ਨਾਲ ਗੱਲ ਕਰਦੇ ਤੱਕ ਭਗ ਤੁਹਾਡੇ ਨਾਲ ਨੂੰ ਸਿਮਤ ਪਾ ਨਹੀਂ ਜਾਂਦੇ ਠੀਕ ਆ ਆਪਣੀ ਆਪਣੀ ਸਾਰਿਆਂ ਦੀ ਤਬੀਅਤ ਹੁੰਦੀ ਹੈ ਅਗਲਾ ਕਹਿੰਦਾ ਮੈਂ ਕਦ ਲਈ ਬੋਲਾਂ ਪਰੰਤੂ ਮੈਂ ਸਮਝਦਾ ਕਿ ਦੇਸ਼ ਦੇ ਸੰਵਿਧਾਨ ਦੇ ਕੋਲ ਇਸ ਨਿਆਂਪਾਲਿਕਾ ਦੇ ਕੋਲ ਕਿਸੇ ਕੋਲ ਕੋਈ ਇਹ ਦਲੀਲ ਨਹੀਂਗੀ ਕਿ ਐਨਐਸਏ ਇਸ ਤਰ੍ਹਾਂ ਦੇ ਪੀਸਫੁਲੀ ਜਿਹੜੇ ਪ੍ਰਚਾਰ ਕਰਦੇ ਹੋਣ ਸਿਰਫ ਲਫ਼ਜ਼ਾਂ ਦਾ ਪ੍ਰਚਾਰ ਕਰਦੇ ਹੋਣ ਉਹਨਾਂ ਦੇ ਲਈ ਜਾਵੇ ਕਿ ਕਿਸ ਤੋਂ ਪਹਿਲਾਂ ਨਾ ਉੱਥੇ ਇੱਕ ਬੜਾ ਭਿਆਨਕ ਕੇਸ ਵਾਪਰਿਆ ਮਤਲਬ ਭਿਆਨਕ ਸਜ਼ਾ ਮਿਲੀ ਆ ਉਹ ਉਹਨਾਂ ਦਾ ਨਾਮ ਮੈਂ ਭੁੱਲ ਰਿਹਾ ਉਹਦਾ ਵੀ ਸ਼ਾਇਦ ਨਾਮ ਅਮਰਿਤਪਾਲ ਸੀ ਜਾਂ ਅਮਰਿੰਦਰ ਸਿੰਘ ਸੀਗਾ ਨਵਾਂ ਸ਼ਹਿਰ ਦੇ ਵਿੱਚ ਕੇਸ ਹੋਇਆ ਸਿਰਫ ਉਹਦੇ ਕੋਲ ਲਿਟਰੇਚਰ ਪਾਈ ਗਈ ਲਿਟਰੇਚਰ ਪਾਈ ਗਈ ਕੈਲੰਡਰ 'ਚ ਪਾਏ ਗਏ ਕੁਝ ਕਿਤਾਬਾਂ ਪਾਈਆਂ ਗਈਆਂ ਤੇ ਉਹਨਾਂ ਤੇ ਵਿਚਾਰਿਆ ਤੇ ਆਹਾ ਸੈਡਿਸ਼ਨ ਦਾ ਐਕਟ ਲਾ ਕੇ ਤੇ ਉਹਦੀ ਟ੍ਰਾਇਲ ਕਰਕੇ ਉਹਨਾਂ ਨੂੰ 4-5 ਨੌਜਵਾਨ ਮੁੰਡੇ 21-22 ਸਾਲ ਦੇ ਸਿੱਕੇ ਸਾਰੇ ਉਹਨਾਂ ਨੂੰ ਲਾਈਫ ਸੈਂਟੈਂਸ ਕਰਤਾ ਸਜ਼ਾ ਦੇ ਦਿੱਤੀ ਔਰ ਕੁਝ ਚਿੱਠੀਆਂ ਜੇਲ੍ਹ ਚੋਂ ਲਿਖੀਆਂ ਸਾਡੇ ਹਿਸਟੋਰੀਅਨ ਆਪਣੇ ਅੰਮ੍ਰਿਤਸਰ ਦੇ ਸਿੱਕੇ ਜਿਹੜੇ ਕੀ ਨਾਮ ਸੀ ਉਹਨਾਂ ਦਾ ਇਥੇ ਮੈਂ ਉਹਨਾਂ ਆਇਆ ਸੀ ਉਹਨਾਂ ਦੀ ਬਰਸੀ ਦੇ ਉੱਤੇ ਨਹੀਂ ਨਹੀਂ ਭਾਈ ਮੈਂ ਨਾਮ ਭੁੱਲ ਗਿਆ ਉਹਨਾਂ ਦਾ ਐਨੀਵੇਸ ਭਾਈ ਵੀਰ ਸਿੰਘ ਭਾਈ ਵੀਰ ਸਿੰਘ ਦੀ ਜੇਲ੍ਹ ਡੈਰੀ ਇੱਕ ਉਹ ਉਹ ਇੰਡੀਪੈਂਡੈਂਸ ਲੜਾਈ ਦੇ ਵਿੱਚ ਸ਼ਾਮਲ ਸੀਗਾ ਉਹ ਜੇਲ੍ਹ ਚੋਂ ਚਿੱਠੀਆਂ ਲਿਖਦਾ ਸੀ ਉਹ ਚਿੱਠੀਆਂ ਚੱਕ ਕੇ ਇਹਨਾਂ ਨੌਜਵਾਨਾਂ ਦੇ ਪਾ ਕੇ ਇਹਨਾਂ ਨੂੰ ਉਮਰ ਕਹਿਤ ਸੁਣਾ ਦਿੱਤੀ ਉਮਰ ਕਹਿਤ ਕਿਸੇ ਨੇ ਕਿਨਾਂ ਸੁਣਨਾ ਵਿਚਾਰਿਆ ਨਾ ਉਹ ਨਾ ਕੋਈ ਵੀਲ ਨਾ ਖੁੱਦ ਜੀ ਸੋ ਇਹ ਗੱਲ ਤੁਹਾਡੇ ਨਾਲ ਸਾਂਝੀ ਕਰਨ ਵਾਸਤੇ ਆਇਆ ਸੀਗਾ ਮੈਂ ਵਾਹਿਗੁਰੂ ਦੇ ਅਰਦਾਸ ਇਹੀ ਕਰੂੰਗਾ ਕਿ ਸਾਡੀ ਕੌਮ ਨੂੰ ਸਮੱਖ ਬਖਸ਼ੋ ਉਹਨਾਂ ਨੂੰ ਥੋੜਾ ਹਲਾਓ ਜਗਾਓ ਕਿ ਛੋਟੀਆਂ ਮੋਟੀਆਂ ਗੱਲਾਂ ਪਰੇ ਕਰ ਦਿਓ ਇੱਕ ਆਪਾਂ ਡਾਊਟ ਬੜਾ ਛਲਦੀ ਕਰਦੇ ਜੀ ਇਹ ਏਜੰਸੀਆਂ ਦਾ ਬੰਦਾ ਜੀ ਲੈ ਦੀਪ ਸਿੱਧੂ ਦੇ ਵਿਚਾਰੇ ਦੇ ਇਦਾਂ ਹੀ ਲਾਉਂਦੇ ਰਿਹਾ ਐਵੇਂ ਏਜੰਸੀਆਂ ਦਾ ਉਹਨੇ ਜਾਨ ਗਵਾ ਲਈ ਆ ਵਿਚਾਰੇ ਨੇ ਔਰ ਜਦੋਂ ਮੈਨੂੰ ਮਿਲਣ ਆਇਆ ਚੰਡੀਗੜ੍ਹ ਇੱਕ ਦਿਨ ਅਸੀਂ ਅੰਦੋਲਨ ਚ ਉੱਥੇ ਸ਼ੰਭੂ ਬਾਟਰ ਤੇ ਮਿਲਦੇ ਮੁltਰੇ ਮੈਂ ਕਹਿੰਦਾ ਇੰਨਾ ਲਰਨਡ ਆਪ ਵੀ ਸੀਗਾ ਇੰਨੀ ਇਨ ਡੈਪਥ ਸਟਡੀ ਉਹਦੀ ਜਿਹੜੇ ਚੰਗੇ ਚੰਗੇ ਆਪਣੇ ਵੱਡੇ ਅਕਾਲੀ ਆਗੂ ਨਹੀਂ ਜਾਣਦੇ ਕਿ ਐਕਚੁਅਲੀ ਕੀ ਹੈ ਪੰਜਾਬ ਨੂੰ ਤੇ ਆਪਣੀ ਇਸ਼ੂ ਨੂੰ ਪਹਿਲਾਂ ਅੰਡਰਸਟੈਂਡ ਕਰਉ ਹੈ ਕੀ ਹੈਗਾ ਉਹਨਾਂ ਨੂੰ ਸਮਝ ਹੀ ਹੈ ਨਹੀਂਗੀ ਤੇ ਉਸ ਨੌਜਵਾਨ ਨੂੰ ਐਵੇਂ ਥੋੜੀ ਜਿਹੀ ਉਮਰ ਦੇ ਵਿੱਚ ਉਹਨੂੰ ਬਹੁਤ ਜਾਣਕਾਰੀ ਸੀ ਉਹ ਇੱਕ ਕਿਸਮ ਦਾ ਆਪਣਾ ਲਾਸ ਹੋਇਆ ਇੱਕ ਆਪਣਾ ਜਿੱਦਾਂ ਨਾ ਇੱਕ ਕਮਿਊਨਿਟੀ ਲਾਸ ਹੋਇਆ ਤੇ ਇਸੇ ਤਰ੍ਹਾਂ ਹੀ ਪਾਇ ਅਮਰਿਤਪਾਲ ਸਿੰਘ ਬੜੀ ज्ञान हासिल ਕੀਤਾ ਪੜੇ ਹੋਣਗੇ ਬਾਤ ਵਿਅਤ ਕੀਤੀ ਗੁਰਬਾਣੀ ਨਾਲ ਜੁੜੇ ਫਿਰ ਸਾਰੇ ਪੰਜਾਬ ਨੂੰ ਸਮਝਾ ਤੋਂ ਆਪਾਂ ਸਾਰਿਆਂ ਨੂੰ ਆਪਣੇ ਛੋਟੇ ਮੋਟੇ ਰੱਖ ਕੇ ਤੇ ਅਕਾਲੀ ਦਲ ਨੂੰ ਇੱਕ ਹੋ ਕੇ ਇਨਫੈਕਟ ਅਗਰ ਕੋਈ ਐਜੀਟੇਸ਼ਨ ਦਾ ਪੁਆਇੰਟ ਬਣਦਾ ਤੇ ਆ ਐਨਐਸਏ ਦੇ ਖਿਲਾਫ ਐਜੀਟੇਸ਼ਨ ਜਿਹੜੀ ਆ ਅਗਰ ਇਹਨਾਂ ਵਿੱਚ ਅਕਾਲੀਆਂ ਦੇ ਵਿੱਚ ਕੋਈ ਜਾ ਨਹੀਂ ਤੇ ਉਹਨੂੰ ਕਰਨੀ ਚਾਹੀਦੀ ਆ ਮਾਫੀ ਮੰਗ ਲੈ ਇੱਥੇ ਆਣ ਕੇ ਖੜ ਕੇ ਕੋਈ ਗੱਲ ਨਹੀਂ ਕੀਤੀ ਤੁਸੀਂ ਮaaf ਕਰਦੇ ਹੋ ਤਾਂ ਮੈਨੂੰ ਪਤਾ ਵਾ ਉਹ ਕਹਿੰਦੇ ਪਹਿਲਾਂ ਮੇਰੇ ਤੋਂ ਗਲਤੀਆਂ ਹੋਈਆਂ ਨੇ ਮੈਂ ਸੁਮੇਲ ਸਿੰਘ ਸੈਣੀ ਵੀ ਲਾਇਆ ਮੈਂ ਭਾਈ ਗੁਰਦੀਪ ਸਿੰਘ ਕੋਂਕੇ ਦਾ ਵੀ ਨਹੀਂ ਕਰ ਸਕਿਆ ਮੈਂ ਅਣਜਾਣ ਕਹਿ ਲੋ ਜਾਂ ਮੈਂ ਗਲਤੀ ਨਾ ਹੋ ਗਿਆ ਜਾਂ ਅਣ ਜਾਣੇ ਛੋ ਗਿਆ ਮੈਨੂੰ ਮਾਫ ਕਰੋ ਅੱਜ ਤੋਂ ਬਾਅਦ ਤੁਹਾਡੇ ਨਾਲ ਸਿੱਧਾ ਆਪਈ ਕੌਮੀ ਮੂਵਮੈਂਟ ਬਣ ਜੂਗੀ ਪਰ ਇਹ ਤੁਸੀਂ ਪਲੇਟਫਾਰਮ ਵੀ ਓਕੂਪਾਈ ਕੀਤਾ ਹੋਇਆ ਛੱਡਦੇ ਵੀ ਹੈ ਨਹੀਂ ਕਿ ਕਰਨ ਵੀ ਨਹੀਂ ਦਿੰਦੇ ਤੇ ਦੂਜੇ ਵਿਚਾਰੇ ਜਿਹੜੇ ਨੇ ਉਹ ਅਲੱਗ-ਤਲਗ ਤਰਫ ਫਿਰਦੇ ਨੇ ਇੰਨੀਆਂ ਮੇਰੀਆਂ ਬੇਨਤੀਆਂ ਪ੍ਰਵਾਨ ਕਰਦੇ ਹਾਂ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡੇ ਸਾਰਿਆਂ ਨਾਲ ਅੰਦਰਦੀ ਔਰ ਨਹੀਂ ਹੀ ਅਰਦਾਸ ਕਰਦਾ ਕਿ ਚਲ ਤੁਰੰਤ ਤੁਰੰਤ ਇਨਸਾਫ ਹੋਵੇਗਾ ਬਾਕੀ ਜੋ ਵੀ ਤੁਸੀਂ ਅਗਲਾ ਪ੍ਰੋਗਰਾਮ ਕੋਲੀਕੋਗੇ ਜਿੰਨੇ ਜੋਗੇ ਅਸੀਂ ਹੈਗੇ ਤੁਹਾਡਾ ਨਾਲ ਸਾਥ ਦੇਾਂਗੇ ਫਤਿਹ ਪ੍ਰਵਾਨ ਕਰਨੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ